ਜੀ ਤੇਰੇ ਦਿਆਲਾ। ਆਪਣੇ ਭਗਤ ਕਰੈ ਪ੍ਰਤਿਪਾਲਾ। ਅਚਰਜ ਤੇਰੀ ਵਡਿਆਈ। ਨਿਤ ਨਾਨਕ ਨਾਮ ਧਿਆਈ।
ਅਚਰਜ ਤੇਰੀ ਵਡਿਆਈ। ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਲੀਏ ਕੁਲ ਆਲਮ, ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਤਿਨਾਂ ਦੇ ਮੁਕੱਦਸ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਵਡਭਾਗੇ ਹਾਂ ਸਤਿਗੁਰੂ ਜੀ ਨੇ ਅਪਾਰ ਅਪਾਰ ਬਖਸ਼ਿਸ਼ ਕੀਤੀ ਹੈ, ਜੋ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਤਿਨਾਂ ਦੇ ਪਾਵਨ ਪਵਿੱਤਰ ਮੁਕੱਦਸ ਅਸਥਾਨ ਦੇ ਉੱਤੇ ਨਤਮਸਤਕ ਹੋ ਕਰਕੇ ਸਾਹਿਬਾਂ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦਿਆਂ ਹੋਇਆਂ ਅੰਮ੍ਰਿਤਮਈ ਬਾਣੀ ਦੇ ਕੀਰਤਨ ਦੇ ਨਾਲ ਸਾਂਝ ਬਣਾਉਂਦਿਆਂ ਜੀਵਨ ਨੂੰ ਸਫਲਿਆਂ ਬਣਾਉਣ ਦਾ ਯਤਨ ਕਰ ਰਹੇ ਸਾਂ। ਆਓ ਸਤਿਗੁਰੂ ਜੀ ਮਹਿਰਾਮਤ ਕਰਨ, ਸਮਾਂ ਹੈ ਰੋਜ਼ਾਨਾ ਦੇ ਕਰਮ ਦੇ ਮੁਤਾਬਕ ਗੁਰਮਤਿ ਦੀਆਂ ਵਿਚਾਰਾਂ ਦੇ ਨਾਲ ਜੁੜਨ ਦਾ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਬੜੇ ਪਿਆਰ ਸਹਿਤ ਬਾ ਅਦਬ ਸਤਿਗੁਰਾਂ ਨੂੰ ਸੀਸ ਝੁਕਾਉਂਦਿਆਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸਾਧ ਸੰਗਤ ਜੀ ਮੁਖਵਾਕ ਸਾਹਿਬਾਂ ਨੇ ਤਰੁੱਠ ਕਰਕੇ ਬਖਸ਼ਿਸ਼ ਕੀਤਾ, ਸੋਰਠ ਰਾਗ ਦੇ ਅੰਦਰ ਸ਼ਹੀਦਾਂ ਦੇ ਸਿਰਤਾਜ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਤਿਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਮੁਬਾਰਕ ਸ਼ਬਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿਨਾਂ ਦੀ ਲਿਖਣ ਤਰਤੀਬ ਦੇ ਮੁਤਾਬਕ ਪਾਵਨ ਅੰਕ 629 ਅਤੇ 30 ਦੇ ਉੱਪਰ ਸ਼ੁਭਾਇਮਾਨ ਹੈ।
ਸ਼ਬਦ ਦੀ ਆਰੰਭਤਾ ਹੁੰਦੀ ਹੈ, ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਇਸ ਦਾ ਰਹਾਉ ਵਾਲਾ ਪਦਾ ਹੈ, ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ ਰਹਾਉ। ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਜਦੋਂ ਆਪਾਂ ਪੜ੍ਹਨ ਦਾ, ਸਮਝਣ ਦਾ ਯਤਨ ਕਰਦੇ ਹਾਂ, ਤਾਂ ਸਾਹਿਬਾਂ ਦਾ ਮੁਬਾਰਕ ਬੋਲ ਆਪਾਂ ਬਹੁਤਾਂਤ ਵਾਰੀ ਸ਼ਰਵਣ ਕਰਦੇ ਹਾਂ, ਜੀਉ ਡਰਤ ਹੈ ਆਪਣਾ, ਕੈਸਿਓ ਕਰੀ ਪੁਕਾਰ। ਦੂਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਫਰਮਾਉਂਦੇ ਨੇ ਕਿ ਇਹ ਸੰਸਾਰ ਜਿਹੜਾ ਹੈ, ਇਹ ਦੁੱਖਾਂ ਦਾ ਸਮੁੰਦਰ ਹੈ। ਇਸ ਸੰਸਾਰ ਦਿਆਂ ਦੁੱਖਾਂ ਨੂੰ ਵੇਖ ਕੇ ਮੇਰੀ ਜਿੰਦ ਜਿਹੜੀ ਹੈ ਨਾ, ਉਹ ਡਰ ਰਹੀ ਹੈ ਤੇ ਸਮਝ ਨਹੀਂ ਆਉਂਦੀ ਕਿ ਇਹਨਾਂ ਦੁੱਖਾਂ ਤੋਂ ਬਚਣ ਦੇ ਲਈ ਮੈਂ ਪੁਕਾਰ ਕਿਸ ਦੇ ਅੱਗੇ ਕਰਾਂ, ਕੈ ਸਿਉ ਕਰੀ ਪੁਕਾਰ। ਨਾਲ ਹੀ ਸਾਹਿਬਾਂ ਨੇ ਬਖਸ਼ਿਸ਼ ਕੀਤੀ, ਦੂਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਸਤਿਗੁਰੂ ਜੀ ਕਹਿਣ ਲੱਗੇ, ਇਸ ਸੰਸਾਰ ਦੇ ਦੁੱਖਾਂ ਤੋਂ ਬਚਣ ਦੇ ਲਈ ਇੱਕੋ ਇੱਕ ਢੰਗ ਹੈ, ਇੱਕੋ ਇੱਕ ਤਰੀਕਾ ਹੈ, ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ, ਜਿਹਨੂੰ ਸਿਮਰਿਆ, ਜਿਹਨੂੰ ਧਿਆਇਆ, ਜੀਵਨ ਦੇ ਵਿੱਚੋਂ ਦੁੱਖਾਂ ਦਾ ਨਾਸ਼ ਹੁੰਦਾ ਹੈ ਤੇ ਉਹ ਪਰਮਾਤਮਾ ਜਿਹੜਾ ਹੈ ਉਹ ਬੇਅੰਤ ਦਾਤਾਂ ਬਖਸ਼ਿਸ਼ ਕਰਨ ਵਾਲਾ ਹੈ, ਸਦਾ ਸਦਾ ਦਾਤਾਰ। ਦਾਤਾ ਕਿਹੋ ਜਿਹਾ ਹੈ? ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਮੈਂ ਕੇਵਲ ਇੰਨੀ ਕੁ ਬੇਨਤੀ ਸਾਧ ਸੰਗਤ ਜੀ ਕਰਨੀ ਚਾਹੁੰਦਾ ਵੀ ਇਹ ਸੰਸਾਰ ਜਿਹੜਾ ਹੈ, ਇਹ ਦੁੱਖਾਂ ਦਾ ਸਮੁੰਦਰ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਬਖਸ਼ਿਸ਼ ਕੀਤੀ ਕਿ ਜੇ ਇਸ ਦੁੱਖਾਂ ਦੇ ਸਮੁੰਦਰ ਤੋਂ ਬਚਣਾ ਚਾਹੁੰਦਾ ਹੈ, ਤਾਂ ਫਿਰ ਇਹਨਾਂ ਤੋਂ ਬਚਣ ਦਾ ਢੰਗ, ਤਰੀਕਾ ਜਾਂ ਮੈਥਡ ਜਿਹੜਾ ਹੈ, ਉਹ ਤੈਨੂੰ ਗੁਰੂ ਨੇ ਬਖਸ਼ਿਸ਼ ਕਰਨਾ ਹੈ। ਗੁਰੂ ਦੇ ਕੋਲ ਆ, ਗੁਰੂ ਤੈਨੂੰ ਇਹ ਗੱਲ ਸਮਝਾਵੇਗਾ ਕਿ ਇਹਨਾਂ ਦੁੱਖਾਂ ਤੋਂ ਕਿਵੇਂ ਨਿਜਾਤ ਪਾਈ ਜਾ ਸਕਦੀ ਹੈ, ਕਿਵੇਂ ਬਚਿਆ ਜਾ ਸਕਦਾ ਹੈ, ਕਿਉਂਕਿ ਆਪਾਂ ਸਤਿਗੁਰੂ ਜੀ ਦੀ ਬਾਣੀ ਦੇ ਵਿੱਚੋਂ ਬਚਨ ਪੜ੍ਹਦੇ ਹਾਂ, ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਤਿਗੁਰੂ ਜੀ ਕਹਿਣ ਲੱਗੇ ਵੀ ਗੁਰੂ ਨੇ ਭੁੱਲਿਆਂ ਹੋਇਆਂ ਨੂੰ, ਭਟਕਿਆਂ ਹੋਇਆਂ ਨੂੰ ਇੱਕ ਰਸਤੇ ਦੇ ਉੱਤੇ ਪਾਉਣਾ ਹੈ, ਇੱਕ ਮਾਰਗ ਬਖਸ਼ਿਸ਼ ਕਰਨਾ ਹੈ। ਉਹ ਰਸਤਾ ਕਿਹੜਾ ਹੈ? ਉਹ ਮਾਰਗ ਕਿਹੜਾ ਹੈ? ਉਹ ਮਾਰਗ ਹੈ ਕਿ ਇਹਨਾਂ ਦੁੱਖਾਂ ਤੋਂ ਨਿਜਾਤ ਕੇਵਲ ਤਾਂ ਕੇਵਲ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ, ਉਹਦੇ ਸਿਮਰਨ ਦੇ ਨਾਲ, ਉਹਦਿਆਂ ਗੁਣਾਂ ਦੇ ਨਾਲ ਜੁੜ ਕੇ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ। ਇਸੇ ਕਰਕੇ ਸਾਧ ਸੰਗਤ, ਇਹ ਬਚਨ ਜਿਹੜੇ ਨੇ ਉਹ ਸਭਨਾਂ ਨੂੰ ਆਪਾਂ ਨੂੰ ਯਾਦ ਨੇ। ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਗੁਰੂ ਜੀਵਨ ਦੇ ਅੰਦਰ ਸੁੱਖ ਤੇ ਆਨੰਦ ਪੈਦਾ ਕਰਦਾ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਜਾਂ ਸਤਿਗੁਰੂ ਜੀ ਦੇ ਬਚਨ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਸ਼ਰਵਣ ਕਰਦੇ ਹਾਂ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਤਵੱਜੋ ਦੇਣਾ। ਗੁਰੂ ਐਸੀ ਬਖਸ਼ਿਸ਼ ਕਰਦਾ ਵੀ ਗੁਰੂ ਸਿੱਖ ਨੂੰ ਆਨੰਦ ਦੀ ਅਵਸਥਾ ਤੱਕ ਲੈ ਕੇ ਜਾਂਦਾ ਹੈ। ਆਨੰਦ। ਆਪ ਜੀ ਸੂਝਵਾਨ ਸਿਆਣੇ ਸੱਜਣ ਬੈਠੇ ਹੋ। ਆਨੰਦ ਇੱਕ ਐਸਾ ਸ਼ਬਦ ਹੈ ਜਿਸ ਦਾ ਕੋਈ ਵਿਰੋਧੀ ਸ਼ਬਦ ਨਹੀਂ, ਵਿਪਰੀਤਾਰਥਕ ਸ਼ਬਦ ਨਹੀਂ ਹੈ ਇਸ ਦਾ। ਜਿਵੇਂ ਦੁੱਖ ਦਾ ਸੁੱਖ, ਦਿਨ ਦਾ ਰਾਤ, ਖੁਸ਼ੀ ਦਾ ਗਮੀ। ਆਨੰਦ ਸ਼ਬਦ ਦਾ ਕੋਈ ਵਿਰੋਧੀ ਸ਼ਬਦ ਨਹੀਂ ਹੈ। ਗੁਰੂ ਉਸ ਅਵਸਥਾ ਤੱਕ ਮਨੁੱਖ ਦੀ ਸੁਰਤ ਨੂੰ ਲੈ ਕੇ ਜਾਂਦਾ ਹੈ, ਉਸ ਮਾਰਗ ਦੇ ਉੱਤੇ ਤੋਰਦਾ ਹੈ ਜਿੱਥੇ ਆਨੰਦ ਹੀ ਆਨੰਦ ਹੈ। ਉੱਥੇ ਪਹੁੰਚ ਕੇ ਤਵੱਜੋ ਦੇਣਾ ਵੀ ਸਿੱਖ ਜਿਹੜਾ ਹੈ ਨਾ, ਉਹ ਸਰੀਰ ਦਿਆਂ ਜਾਂ ਦੁਨਿਆਵੀ ਦੁੱਖਾਂ ਸੁੱਖਾਂ ਤੋਂ ਬਹੁਤ ਉਤਾਂਹ ਉੱਠ ਕੇ ਕੇਵਲ ਤਾਂ ਕੇਵਲ ਉਸ ਅਕਾਲ ਪੁਰਖ ਪਰਮਾਤਮਾ ਦੇ ਮਿਲਾਪ ਤੇ ਗੁਰੂ ਦੀ ਬਖਸ਼ਿਸ਼ ਦੇ ਆਨੰਦ ਨੂੰ ਆਪਣੇ ਜੀਵਨ ਦੇ ਅੰਦਰ ਮਾਣਦਾ ਹੈ। ਫਿਰ ਉਹਦੇ ਜੀਵਨ ਦੇ ਅੰਦਰ ਇਸ ਜ਼ਿੰਦਗੀ ਦੇ ਪੜਾਵ ਦੇ ਦੌਰਾਨ ਦੁੱਖ ਆਉਣ, ਸੁੱਖ ਆਉਣ, ਉਹਦੀ ਸੁਰਤ ਨੂੰ ਨਹੀਂ ਪੋ ਸਕਦੇ। ਆਪਾਂ ਇਤਿਹਾਸ ਦੀਆਂ ਪੰਨਿਆਂ ਦੇ ਵਿੱਚੋਂ ਸਮਝਣ ਦਾ ਯਤਨ ਕਰਦੇ ਹਾਂ। ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਉਹਨਾਂ ਨੂੰ ਅੱਤ ਦੇ ਤਸੀਹੇ ਦੇ ਕਰਕੇ ਯਾਸ਼ਾ ਕਾਨੂੰਨ ਦੇ ਤਹਿਤ ਸ਼ਹੀਦ ਕੀਤਾ ਗਿਆ। ਉਹਨਾਂ ਤਸੀਹਿਆਂ ਦੇ ਅੰਦਰ ਐਸੇ ਭਿਆਨਕ ਤਸੀਹੇ ਨੇ ਕਿ ਇੱਕ ਧਰਤੀ ਦੇ ਉੱਤੇ ਖੂਨ ਦਾ ਕਤਰਾ ਵੀ ਜਿਹੜਾ ਹੈ ਨਾ, ਉਹ ਡੁੱਲਣਾ ਨਹੀਂ ਚਾਹੀਦਾ। ਤੱਤੀ ਤਵੀ ਦੇ ਉੱਤੇ ਬਿਠਾਇਆ ਗਿਆ, ਦੇਗ ਦੇ ਵਿੱਚ ਉਬਾਲਿਆ ਗਿਆ, ਆਪਾਂ ਸਾਰੇ ਜਾਣਦੇ। ਹੁਣ ਤਵੱਜੋ ਦੇਣਾ ਵੀ ਉਸ ਅੱਗ ਨੇ ਸਰੀਰ ਨੂੰ ਤਾਂ ਛਲਨੀ ਛਲਨੀ ਕਰ ਦਿੱਤਾ, ਸਰੀਰ ਤਾਂ ਉਸ ਅੱਗ ਨੇ ਛਲਨੀ ਛਲਨੀ ਕਰ ਦਿੱਤਾ, ਉਸ ਤੱਤੀ ਰੇਤ ਨੇ ਸਰੀਰ ਨੂੰ ਤਾਂ ਸਾੜਿਆ, ਪਰ ਸਾਹਿਬਾਂ ਦੀ ਸੁਰਤ ਦਾ ਤਸ਼ੱਵਰ ਕੈਸਾ ਹੈ? ਜੋ ਸੁਰਤ ਦੇ ਅੰਦਰ ਉਹ ਆਨੰਦ ਹੈ, ਉਹ ਖੇੜਾ ਹੈ, ਉਹ ਕੈਸਾ ਹੈ? ਉਹ ਸੁਰਤ ਦੇ ਅੰਦਰ ਜਿਹੜਾ ਆਨੰਦ ਹੈ ਨਾ, ਉਸ ਪਰਮਾਤਮਾ ਦੇ ਨਾਮ ਦੇ ਨਾਲ, ਉਹਦੇ ਸਿਮਰਨ ਦੇ ਨਾਲ ਜੁੜ ਕੇ ਉਹ ਆਨੰਦ ਜਾਂ ਸੁਰਤ ਦੇ ਉਹ ਜਿਹੜੇ ਬੋਲ ਨੇ, ਉਹ ਆਪਾਂ ਅੱਜ ਤੱਕ ਪੜ੍ਹਦੇ ਹਾਂ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ। ਇੱਕ ਛੋਟਾ ਜਿਹਾ ਪੱਖ, ਸਾਈਂ ਮੀਆਂ ਮੀਰ ਜੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਵੀ ਸਾਹਿਬਾਂ ਨੂੰ ਅੱਤ ਦੇ ਤਸੀਹੇ ਦੇ ਕਰਕੇ ਸ਼ਹੀਦ ਕੀਤਾ ਜਾ ਰਿਹਾ, ਜੋ ਸਾਡੇ ਇਤਿਹਾਸਿਕ ਰਵਾਇਤ ਹੈ। ਕਹਿੰਦੇ ਨੇ ਸਾਈਂ ਜੀ ਨੇ ਆ ਕੇ ਇਹ ਗੱਲ ਸਤਿਗੁਰਾਂ ਦੇ ਸਨਮੁਖ ਰੱਖੀ ਵੀ ਸਤਿਗੁਰੂ ਜੇ ਤੁਸੀਂ ਹੁਕਮ ਕਰੋ ਤਾਂ ਦਿੱਲੀ ਤੋਂ ਲਾਹੌਰ ਤੱਕ ਦੀ ਮੈਂ ਇੱਟ ਦੇ ਨਾਲ ਇੱਟ ਖੜਕਾ ਸਕਦਾ। ਤੇ ਕਿਸੇ ਅਦੀਬ ਨੇ ਉੱਥੇ ਬੜੇ ਪਿਆਰੇ ਬੋਲ ਲਿਖੇ ਨੇ, ਸਾਈਂ ਛੋਡੋ ਪ੍ਰੀਤੀ ਚਾਮ ਸੇ, ਸਾਈਂ ਛੋਡੋ ਪ੍ਰੀਤੀ ਚਾਮ ਸੇ, ਤਨ ਤਪ ਰਹਾ ਹੈ ਤੋ ਕਿਆ ਹੁਆ, ਹਮ ਸ਼ਾਂਤ ਹੈਂ ਹਰ ਨਾਮ ਸੇ। ਵੀ ਇਹ ਦੁੱਖ ਸਰੀਰ ਨੂੰ ਤਾਂ ਦੁਖੀ ਕਰ ਸਕਦੇ ਨੇ, ਪਰ ਸੁਰਤ ਨੂੰ ਨਹੀਂ। ਮੈਂ ਕੇਵਲ ਇੰਨੀ ਕੁ ਬੇਨਤੀ ਕਰਨੀ ਚਾਹ ਰਿਹਾ, ਜਿਹੜਾ ਸ਼ਖਸ ਗੁਰੂ ਦੇ ਨਾਲ ਜੁੜ ਜਾਂਦਾ ਹੈ ਤੇ ਗੁਰੂ ਦੇ ਨਾਲ ਜੁੜ ਕੇ ਉਸ ਪਰਮਾਤਮਾ ਦੇ ਨਾਮ ਦੀ ਦਾਤ ਨੂੰ ਆਪਣੇ ਜੀਵਨ ਦੇ ਅੰਦਰ ਪ੍ਰਾਪਤ ਕਰਦਾ ਹੈ, ਗੁਰੂ ਉਸ ਦੀ ਸੁਰਤ ਦੇ ਅੰਦਰ ਆਨੰਦ ਦਾ ਇੱਕ ਐਸਾ ਤਸ਼ੱਵਰ ਪੈਦਾ ਕਰਦਾ ਹੈ, ਆਨੰਦ ਰੂਪੀ ਇੱਕ ਐਸੀ ਬਖਸ਼ਿਸ਼ ਪੈਦਾ ਕਰਦਾ ਹੈ। ਜ਼ਿੰਦਗੀ ਦੇ ਸਫ਼ਰ ਦੇ ਵਿੱਚ ਤੁਰਦਿਆਂ ਹੋਇਆਂ ਜੇ ਕਿਤੇ ਉਤਾਰ ਚੜ੍ਹਾਵ ਆਉਣ, ਖੁਸ਼ੀ ਗਮੀ ਆਵੇ, ਦੁੱਖ ਸੁੱਖ ਆਉਣ, ਉਹ ਦੁੱਖ ਸੁੱਖ ਸਰੀਰ ਤੱਕ, ਹਾਲਾਤਾਂ ਤੱਕ ਤਾਂ ਸੀਮਤ ਨੇ, ਪਰ ਉਹ ਸੁਰਤ ਤੱਕ ਪਹੁੰਚ ਨਹੀਂ ਕਰ ਪਾਉਂਦੇ। ਇਸੇ ਕਰਕੇ ਸਤਿਗੁਰੂ ਜੀ ਨੇ ਅੱਜਦੇ ਮੁੱਖ ਵਾਕ ਦੇ ਵਿੱਚ ਬਖਸ਼ਿਸ਼ ਕੀਤੀ। ਸੰਖੇਪ ਦੇ ਵਿੱਚ ਆਪਾਂ ਸਮਝਣ ਦਾ ਯਤਨ ਕਰਨਾ ਹੈ। ਆਗੈ ਸੁਖ ਮੇਰੇ ਮੀਤਾ, ਹੇ ਮੇਰੇ ਮਿੱਤਰ, ਉਸ ਪਰਮਾਤਮਾ ਨੇ ਜਿਸ ਦੇ ਆਉਣ ਵਾਲੇ ਸਮੇਂ ਦੇ ਵਿੱਚ ਸੁੱਖਾਂ ਰੂਪੀ ਹਾਲਾਤ ਪੈਦਾ ਕਰ ਦਿੱਤੇ। ਪਾਛੇ ਆਨੰਦ ਪ੍ਰਭ ਕੀਤਾ। ਪ੍ਰਭੂ ਨੇ ਜਿਨ੍ਹਾਂ ਦੇ ਬੀਤ ਚੁੱਕੇ ਸਮੇਂ ਦੇ ਅੰਦਰ ਜਿਨ੍ਹਾਂ ਨੂੰ ਆਨੰਦ ਬਖਸ਼ਿਸ਼ ਕੀਤਾ। ਹੁਣ ਤਵੱਜੋ ਦੇਣਾ ਵੀ ਪਿਛਲਾ ਸਮਾਂ ਜਾਂ ਆਉਣ ਵਾਲਾ ਸਮਾਂ, ਉਹ ਸੁੱਖਾਂ ਵਾਲਾ ਕਦੋਂ ਬਤੀਤ ਹੋਵੇਗਾ? ਜਦੋਂ ਅਸੀਂ ਪ੍ਰੈਜ਼ੈਂਟ ਨੂੰ ਚੰਗੇ ਕਰਮਾਂ ਦੇ ਨਾਲ ਜੀਣ ਦਾ ਯਤਨ ਕਰਾਂਗੇ। ਅਸੀਂ ਵਰਤਮਾਨ ਨੂੰ ਸ਼ੁਭ ਕਰਮਾਂ ਦੇ ਨਾਲ ਜੀਣ ਦਾ ਯਤਨ ਕਰਾਂਗੇ, ਚੰਗਿਆਈਆਂ ਦੇ ਨਾਲ ਜੀਣ ਦਾ ਯਤਨ ਕਰਾਂਗੇ, ਪ੍ਰਮਾਤਮਾ ਦੇ ਨਾਮ ਨੂੰ ਜਪ ਕੇ ਜੀਣ ਦਾ ਯਤਨ ਕਰਾਂਗੇ, ਸਿਮਰਨ ਦੇ ਨਾਲ ਇਸ ਵਰਤਮਾਨ ਨੂੰ ਅਸੀਂ ਬਤੀਤ ਕਰਾਂਗੇ। ਆਉਣ ਵਾਲਾ ਭਵਿੱਖ ਜਿਹੜਾ ਹੈ, ਫਿਊਚਰ ਜਿਹੜਾ ਹੈ, ਉਹ ਸੁਭਾਵਕ ਜਿਹੜਾ ਹੈ, ਉਹ ਚੰਗਾ ਬਣੇਗਾ। ਤੇ ਜਿਹੜਾ ਮਨੁੱਖ ਅੱਜ ਮਾੜੇ ਕਰਮ ਕਰ ਰਿਹਾ, 2 ਮਿੰਟ ਦੇ ਲਈ ਸੋਚੀਏ, ਕਿਤੇ ਨਾ ਕਿਤੇ ਆਉਣ ਵਾਲਾ ਸਮਾਂ ਉਹਦੇ ਲਈ ਡਿਫੀਕਲਟ ਹੋ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਮੁਸੀਬਤਾਂ ਉਹਦੇ ਜੀਵਨ ਦੇ ਵਿੱਚ ਬਣ ਸਕਦੀਆਂ ਨੇ। ਸੋ ਸਤਿਗੁਰੂ ਜੀ ਕਹਿਣ ਲੱਗੇ, ਆਗੇ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ। ਉਸ ਪਰਮਾਤਮਾ ਨੇ, ਪਰਮ ਪਿਤਾ ਨੇ ਜਿਨ੍ਹਾਂ ਦੇ ਜੀਵਨ ਦੀ ਅਜਿਹੀ ਵਿਉਂਤ ਬਣਾ ਦਿੱਤੀ, ਫਿਰ ਡੋਲਤ ਕਤਹੂ ਨਾਹੀ, ਉਹ ਫਿਰ ਆਪਣੇ ਜੀਵਨ ਦੇ ਅੰਦਰ ਡੋਲਦੇ ਨਹੀਂ, ਘਾਬਰਦੇ ਨਹੀਂ, ਕਿਉਂਕਿ ਉਹਨਾਂ ਨੇ ਆਪਣੇ ਪ੍ਰੈਜ਼ੈਂਟ ਨੂੰ, ਵਰਤਮਾਨ ਨੂੰ ਸ਼ੁਭ ਗੁਣਾਂ ਦੇ ਆਧਾਰਿਤ, ਚੰਗਿਆਂ ਕਰਮਾਂ ਦੇ ਆਧਾਰਿਤ ਬਤੀਤ ਕੀਤਾ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ, ਸਾਚੇ ਸਾਹਿਬ ਸਿਉ ਮਨ ਮਾਨਿਆ। ਇਹਦੇ ਲਈ ਜ਼ਰੂਰੀ ਹੈ ਕਿ ਇਹ ਮਨ ਜਿਹੜਾ ਹੈ ਨਾ, ਉਸ ਪਰਮ ਪਿਤਾ ਪਰਮਾਤਮਾ ਸਦੀਵੀ ਵਾਹਿਗੁਰੂ ਦੇ ਨਾਮ ਨੂੰ ਮੰਨ ਜਾਵੇ, ਪਤੀਜ ਜਾਵੇ। ਤਵੱਜੋ ਦੇਣਾ ਸਾਧ ਸੰਗਤ, ਸਾਡਾ ਤਨ ਮੰਨ ਜਾਂਦਾ ਹੈ, ਪਰ ਮਨ ਜਿਹੜਾ ਹੈ ਨਾ, ਉਹ ਮੰਨਣ ਦੇ ਲਈ ਤਿਆਰ ਨਹੀਂ ਹੁੰਦਾ। ਇਸੇ ਕਰਕੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਆਪਾਂ ਸਮੁੱਚੀ ਬਾਣੀ ਨੂੰ ਪੜ੍ਹਨ ਦਾ ਯਤਨ ਕਰੀਏ ਤੇ ਸਾਹਿਬਾਂ ਨੇ ਮਨ ਨੂੰ ਹੀ ਸੰਬੋਧਨ ਕੀਤਾ, ਬਾਰ-ਬਾਰ ਮਨ ਨੂੰ ਹੀ ਸਮਝਾਉਣ ਦਾ ਯਤਨ ਕੀਤਾ ਹੈ। ਖੈਰ, ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਫਿਰ ਉਹਨਾਂ ਨੇ ਸਾਰੀਆਂ ਥਾਵਾਂ ਦੇ ਉੱਤੇ ਉਸ ਪਰਮਾਤਮਾ ਨੂੰ ਵਸਦਿਆਂ ਜਾਣ ਲਿਆ, ਸਮਝ ਲਿਆ, ਮਹਿਸੂਸ ਕਰ ਲਿਆ। ਤੇ ਜਦੋਂ ਸਾਰੀਆਂ ਥਾਵਾਂ ਦੇ ਉੱਤੇ ਪਰਮਾਤਮਾ ਨੂੰ ਵਸਦਿਆਂ ਜਾਣ ਲਿਆ, ਉਹਨਾਂ ਨੇ ਆਪਣੇ ਜੀਵਨ ਨੂੰ ਸ਼ੁਭ ਗੁਣਾਂ ਦੇ ਆਧਾਰਿਤ ਬਤੀਤ ਕੀਤਾ, ਵਰਤਮਾਨ ਨੂੰ ਪਰਮਾਤਮਾ ਦੇ ਸਿਮਰਨ ਦੇ ਵਿੱਚ ਬਤੀਤ ਕੀਤਾ। ਮੈਂ ਫਿਰ ਉਹੀ ਬੇਨਤੀ ਕਰਨੀ ਚਾਹੁੰਦਾ ਵੀ ਜੇ ਵਰਤਮਾਨ ਸ਼ੁਭ ਗੁਣਾਂ ਦੇ ਆਧਾਰਿਤ ਬਤੀਤ ਕਰਾਂਗੇ, ਚੰਗਿਆਂ ਕਰਮਾਂ ਦੇ ਆਧਾਰਿਤ ਬਤੀਤ ਕਰਾਂਗੇ, ਤੇ ਯਾਦ ਰੱਖਿਓ, ਸਾਡਾ ਪਾਸਟ ਵੀ ਜਿਹੜਾ ਹੈ, ਬੀਤ ਚੁੱਕਿਆ ਸਮਾਂ ਵੀ ਜਿਹੜਾ ਹੈ, ਉਹ ਆਨੰਦਮਈ ਹੈ ਤੇ ਆਉਣ ਵਾਲਾ ਜੀਵਨ ਵੀ ਜਿਹੜਾ ਹੈ, ਉਹ ਸੁੱਖਾਂ ਦੇ ਨਾਲ ਭਰਪੂਰ ਬਣ ਜਾਣਾ ਹੈ। ਇਸੇ ਕਰਕੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਹਰ ਸਰਬ ਨਿਰੰਤਰ ਜਾਣਿਆ, ਸਭ ਜੀ ਤੇਰੇ ਦਿਆਲਾ। ਹੇ ਦਿਆਲੂ ਪ੍ਰਮਾਤਮਾ ਜੀ, ਇਹ ਸਾਰੇ ਜੀਵ ਜਿਹੜੇ ਨੇ, ਇਹ ਤੇਰੇ ਪੈਦਾ ਕੀਤੇ ਹੋਏ ਨੇ। ਆਪਣੇ ਭਗਤ ਕਰੈ ਪ੍ਰਤਪਾਲਾ, ਤੇ ਆਪਣਿਆਂ ਭਗਤਾਂ ਦੀ ਤੂੰ ਆਪ ਪ੍ਰਤਪਾਲਣਾ ਕਰਦਾ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਸਤਿਗੁਰੂ ਜੀ ਕਹਿਣ ਲੱਗੇ, ਆਪਣੇ ਭਗਤ ਕਰੈ ਪ੍ਰਤਪਾਲਾ, ਅਚਰਜ ਤੇਰੀ ਵਡਿਆਈ। ਵਡਿਆਈ ਦਾ ਇੱਥੇ ਭਾਵ ਹੈ ਬਖਸ਼ਿਸ਼ਾਂ। ਹੇ ਪ੍ਰਮਾਤਮਾ ਜੀ, ਤੇਰੀਆਂ ਬਖਸ਼ਿਸ਼ਾਂ ਜਿਹੜੀਆਂ ਨੇ ਉਹ ਹੈਰਾਨ ਕਰ ਦੇਣ ਵਾਲੀਆਂ ਨੇ, ਅਚਰਜਤਾ ਪੈਦਾ ਕਰ ਦੇਣ ਵਾਲੀਆਂ ਨੇ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਨਾਨਕ ਤੇ ਅਰਧ ਵਿਸ਼ਰਾਮ ਦੇ ਕੇ ਤਵੱਜੋ ਦੇਣਾ। ਅਸੀਂ ਸਾਧ ਸੰਗਤ ਜੀ ਕਈ ਵਾਰੀ ਨਿਤ ਨਾਨਕ ਨਾਮ ਧਿਆਈ ਪੜ੍ਹ ਜਾਂਦੇ ਹਾਂ। ਨਿਤ ਨਾਨਕ ਨਾਮ ਧਿਆਈ। ਹੇ ਨਾਨਕ, ਜਿਨ੍ਹਾਂ ਦਾ ਮਨ ਤੇਰੇ ਨਾਮ ਦੇ ਵਿੱਚ ਪਤੀਜ ਜਾਂਦਾ ਹੈ, ਜਿਨ੍ਹਾਂ ਦੇ ਉੱਤੇ ਗੁਰੂ ਬਖਸ਼ਿਸ਼ ਕਰਦਾ ਹੈ ਤੇ ਉਹਨਾਂ ਨੂੰ ਮਾਰਗ ਸਿਮਰਨ ਦਾ, ਭਗਤੀ ਦਾ ਬਖਸ਼ ਦਿੰਦਾ ਹੈ, ਜਿਨ੍ਹਾਂ ਦੇ ਜੀਵਨ ਦੇ ਅੰਦਰ ਆਨੰਦ ਪੈਦਾ ਹੁੰਦਾ ਹੈ, ਫਿਰ ਹੇ ਨਾਨਕ, ਉਹ ਮਨੁੱਖ, ਉਹ ਜੀਵ ਸਦਾ ਹੀ ਤੇਰੇ ਨਾਮ ਨੂੰ ਧਿਆਉਂਦੇ ਨੇ, ਸਦਾ ਹੀ ਤੇਰੀ ਯਾਦ ਦੇ ਵਿੱਚ ਜੁੜੇ ਰਹਿੰਦੇ ਨੇ ਤੇ ਸਦਾ ਤੇਰੀ ਯਾਦ ਦੇ ਵਿੱਚ ਜੁੜੇ ਰਹਿਣ ਦਾ ਸਦਕਾ ਉਹਨਾਂ ਦੇ ਸਦੀਵ ਬਣੇ ਰਹਿੰਦੇ ਨੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਭਾਗਾਂ ਵਾਲਿਓ, ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਵੀ ਇਹਨਾਂ ਮੁਬਾਰਕ ਬਚਨਾਂ ਨੂੰ ਆਪਣੇ ਜੀਵਨ ਦੇ ਅੰਦਰ ਵਸਾ ਕਰਕੇ ਮਨ ਨੂੰ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਪਤੀਜਣ ਦਾ ਯਤਨ ਕਰੀਏ, ਤਾਂ ਕਿ ਅਸੀਂ ਵੀ ਸਾਹਿਬਾਂ ਦੇ ਦਰ ਘਰ ਤੋਂ ਨਾਮ ਦੀ ਦਾਤ ਪ੍ਰਾਪਤ ਕਰਕੇ ਉਹ ਆਨੰਦ, ਉਹ ਖੁਸ਼ੀ, ਉਹ ਖੇੜਾ ਜਿਹੜਾ ਹੈ ਉਹ ਪ੍ਰਾਪਤ ਕਰ ਸਕੀਏ। ਸਤਿਗੁਰੂ ਜੀ ਮਿਹਰਾਮਤ ਕਰਨ। ਅਗਲੇਰੇ ਸਮੇਂ ਦੇ ਲਈ ਸਤਿਕਾਰਯੋਗ ਭਾਈ ਸਾਹਿਬ ਹੋਰਾਂ ਪਾਸੋਂ ਆਪਾਂ ਵਿਚਾਰਾਂ ਦੀ ਸਾਂਝ ਸ਼ਰਵਣ ਕਰਨੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।